ਇੱਥੇ ਪਹੁੰਚੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼।
ਦੁਬਾਰਾ ਲਾਈਵ ਹੋਏ ਹਾਂ, ਦੁਬਾਰਾ ਤੁਹਾਨੂੰ ਦੱਸ ਦਈਏ ਕਿ ਵਿਧਾਇਕ ਅਮ੍ਰਿਤਪਾਲ ਸਿੰਘ ਸੁਖਾਨੰਦ ਜਿਹੜੇ ਇੱਥੇ ਪਹੁੰਚ ਚੁੱਕੇ ਨੇ। ਤੁਸੀਂ ਦੇਖ ਰਹੇ ਹੋ ਕਿ ਵਿਧਾਇਕ ਸਾਹਿਬ ਵੱਲੋਂ ਜਿਸ ਜਗ੍ਹਾ ਦੇ ਉੱਪਰ ਪ੍ਰੋਗਰਾਮ ਰੱਖਿਆ ਗਿਆ ਸੀ, ਤਾਂ ਉਸ ਜਗ੍ਹਾ ਦੇ ਉੱਪਰ ਵਿਧਾਇਕ ਅਮ੍ਰਿਤਪਾਲ ਸਿੰਘ ਸੁਖਾਨੰਦ ਪਹੁੰਚ ਚੁੱਕੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਤੇ ਇੱਕ ਵਾਰੀ ਤਸਵੀਰਾਂ ਜ਼ਰੂਰ ਦੇਖ ਲਓ ਕਿ ਵਿਧਾਇਕ ਸਾਹਿਬ ਜਿਹੜੇ ਪਿੰਡ ਵੈਰੋਕੇ ਇਸ ਵਕਤ ਪਹੁੰਚ ਚੁੱਕੇ ਨੇ।
ਜਿਹੜਾ ਹਾਂ ਬਈ ਪਹੁੰਚੇ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਹੜਾ ਕਿ ਭਾਰੀ ਫੋਰਸ ਨਾਲ ਇੱਥੇ ਪਹੁੰਚੇ ਨੇ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਬਈ ਕੀ ਕਹਿਣਾ ਚਾਹੁੰਦੇ ਤੁਸੀਂ? ਵੈਰੋਕੇ ਪਹੁੰਚੇ, ਵਿਰੋਧ ਹੋਇਆ ਤੁਹਾਡਾ ਭਾਰੀ ਪੱਧਰ ਤੇ।
ਕਮਾਲ ਦੀ, ਝੂਠ ਕਾਹਤੋਂ ਮਾਰਦਾ ਹੁੰਦਾ ਯਾਰ, ਐ ਨਾ ਕਰਿਆ ਕਰ।
ਨਹੀਂ, ਡਿਟੇਨ ਕੀਤਾ ਕਿਸਾਨ ਆਗੂ ਜੀ।
ਸਹੀ ਐ ਝੂਠ ਨਾ ਮਾਰਿਆ ਕਰ ਐਂ।
ਸਤਿ ਸ੍ਰੀ ਅਕਾਲ ਬਾਈ ਜੀ।
MLA ਸਾਹਿਬ, ਇਹ ਜਿਹੜਾ ਸੀਨ ਇੱਥੇ ਬਣਿਆ ਜੀ, ਇਹਦਾ ਕੀ ਕਾਰਨ ਸਮਝਦੇ ਹੋ ਤੁਸੀਂ?
ਯਾਰ ਕੋਈ ਨਹੀਂ ਸੀਨ ਬਣਿਆ, ਗੱਲ ਤਾਂ ਦੱਸੋ, ਕਮਾਲ ਦੀ ਗੱਲ ਕਰੀ ਜਾਂਦੇ ਹੋ।
ਨਹੀਂ, ਇੱਧਰ ਇੱਧਰ MLA ਸਾਹਿਬ ਨੂੰ ਅਸੀਂ ਸਵਾਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ MLA ਨੇ ਕੋਈ
ਕਮਰ ਤੋਂ ਸਾਫ ਮੁੱਕਰ ਗਏ, ਉਹ ਕਹਿੰਦੇ ਕੋਈ ਵਿਰੋਧ ਨਹੀਂ ਹੋਇਆ, ਪਰ
ਵਿਧਾਇਕ ਸਾਹਿਬ ਵੱਲੋਂ ਕਿਹਾ ਗਿਆ ਕਿ ਕੋਈ ਇੱਥੇ ਇਹੋ ਜਿਹਾ ਸੀਨ ਨਹੀਂ ਬਣਿਆ ਕਿ ਜਿਸ ਦਾ ਜਵਾਬ ਦਿੱਤਾ ਜਾਵੇ, ਝੂਠ ਨਾ ਬੋਲੋ, ਮੀਡੀਆ ਨੂੰ ਕਿਹਾ ਗਿਆ।
ਜਵਾਬ ਨਹੀਂ ਦਿੱਤਾ।
ਪਰ ਤੁਸੀਂ ਤਸਵੀਰਾਂ ਇੱਕ ਵਾਰੀ ਦੇਖ ਲਓ ਕਿਸ ਤਰ੍ਹਾਂ ਜਿਹੜਾ ਇੱਥੇ ਜਿਹੜਾ ਮਾਹੌਲ ਬਣਿਆ ਹੋਇਆ ਸੀ। ਤਾਂ ਵਿਧਾਇਕ ਸਾਹਿਬ ਵੱਲੋਂ ਇਹ ਗੱਲ ਕਹੀ ਗਈ ਆ ਕਿ ਜਿਹੜਾ ਤੁਸੀਂ ਐਵੇਂ ਝੂਠ ਨਾ ਬੋਲੋ, ਇੱਥੇ ਕੋਈ ਕਿਸ ਤਰ੍ਹਾਂ ਦਾ ਮਾਹੌਲ ਨਹੀਂ ਬਣਿਆ, ਪਰ ਜਿਹੜਾ ਮਾਹੌਲ ਬਣਿਆ ਹੋਇਆ ਬਿਲਕੁਲ ਤੁਹਾਡੇ ਅੱਖਾਂ ਦੇ ਸਾਹਮਣੇ ਆ। ਜੋ ਬਾਘਾ ਪੁਰਾਣਾ ਵੈਰੋਕੇ ਪਿੰਡ, ਬਾਘਾ ਪੁਰਾਣਾ ਹਲਕੇ ਦਾ ਪਿੰਡ ਆ ਵੈਰੋਕੇ, ਉਸ ਜਗ੍ਹਾ ਦਾ ਜਿਹੜਾ ਮਾਹੌਲ ਤੁਸੀਂ ਦੇਖ ਸਕਦੇ ਹੋ। ਪਰ ਵਿਧਾਇਕ ਸਾਹਿਬ ਵੱਲੋਂ ਇਹ ਗੱਲ ਕਹੀ ਗਈ ਆ ਕਿ ਇੱਥੇ ਕੋਈ ਇਹੋ ਜਿਹਾ ਮਾਹੌਲ ਨਹੀਂ ਬਣਿਆ, ਝੂਠ ਮਾਰਨ ਦੀ ਲੋੜ ਨਹੀਂ। ਮੀਡੀਆ ਦੇ ਨਾਲ ਇਹ ਗੱਲਬਾਤ ਕੀਤੀ ਗਈ ਆ ਕਿ ਜਿਹੜੇ ਝੂਠ ਨਾ ਬੋਲੇ ਜਾਣ, ਕੋਈ ਇੱਥੇ ਮਾਹੌਲ ਨਹੀਂ ਬਣਿਆ। ਤੇ ਪਰ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਪੁਲਿਸ ਪਾਰਟੀ ਮੌਜੂਦ ਆ, ਜਿੱਥੇ ਦੂਸਰੇ ਲੋਕਾਂ ਨੂੰ ਇੱਧਰ ਵਿਧਾਇਕ ਸਾਹਿਬ ਤੱਕ ਪਹੁੰਚਣ ਤੋਂ ਜਿਹੜਾ ਰੋਕ ਰਹੀ ਆ।
ਕਰਨ ਲੱਗੇ ਨੇ ਔਰ ਇੱਧਰ ਔਰਤਾਂ ਸੜਕ ਦੇ ਵਿਚਾਲੇ ਬੈਠੀਆਂ ਨੇ, ਪੁਲਿਸ ਪ੍ਰਸ਼ਾਸਨ ਵਿਚਾਲੇ ਖੜਾ ਤਾਂ
ਕਿਹਾ ਤੈਨੂੰ ਜਾਣੀ
ਤੁਹਾਨੂੰ ਦੁਬਾਰਾ ਦੱਸ ਦਈਏ ਕਿ ਵਿਧਾਇਕ ਸੁਖਾਨੰਦ ਅਮ੍ਰਿਤਪਾਲ ਸਿੰਘ ਸੁਖਾਨੰਦ ਇੱਥੇ ਪਹੁੰਚ ਚੁੱਕੇ ਨੇ। ਜਿਸ ਜਗ੍ਹਾ ਦੇ ਉੱਪਰ ਉਹਨਾਂ ਦਾ ਪ੍ਰੋਗਰਾਮ ਰੱਖਿਆ ਸੀ, ਤਾਂ ਉਸ ਪ੍ਰੋਗਰਾਮ ਨੂੰ ਜਿਹੜਾ ਪ੍ਰੋਪਰ ਤਰੀਕੇ ਨਾਲ ਕਰਨ ਦੇ ਲਈ ਇੱਥੇ ਪਹੁੰਚ ਚੁੱਕੇ ਨੇ। ਤੇ ਦੂਜੇ ਪਾਸੇ ਜਿਹੜਾ ਕਿਸਾਨ ਯੂਨੀਅਨ ਦੇ ਆਗੂ ਨੂੰ ਜਿਹੜਾ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਵਿਧਾਇਕ ਸਾਹਿਬ ਨੂੰ ਪੁੱਛਿਆ ਗਿਆ ਕਿ ਜਿਹੜਾ ਇੱਥੇ ਕੀ ਜਿਹੜਾ ਇਹ ਉਹ ਚੱਕਰ ਪਿਆ ਗਾ, ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਕੋਈ ਚੱਕਰ ਨਹੀਂ ਪਿਆ ਗਾ, ਤੁਸੀਂ ਝੂਠ ਨਾ ਬੋਲੋ। ਪਰ ਤਸਵੀਰਾਂ ਤੁਹਾਡੇ ਸਾਹਮਣੇ ਨੇ, ਜੋ ਵੀ ਤਸਵੀਰਾਂ ਨੇ ਤੁਹਾਡੇ ਸਾਹਮਣੇ ਨੇ, ਵੈਰੋਕੇ ਪਿੰਡ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਜਿੰਨੇ ਭਾਈ ਸਾਰੇ ਇੱਥੇ ਆ ਜਾਓ, ਬਾਹਰ ਆ ਕੇ ਉੱਥੇ ਖਾਲੀ ਪਈਆਂ, ਅਗਲੇ ਪਾਸੇ ਆ ਜਾਓ। ਜਿੰਨੇ ਭਾਈ ਇੱਥੇ ਆ ਜਾਓ, ਕਿੰਨੇ ਇੱਥੇ ਆ ਜਾਓ, ਗਾਂਹ ਵਾਲੇ ਪਾਸੇ, ਅਗਲੇ ਪਾਸੇ ਸਾਰੇ ਆ ਜਾਓ, ਜਿੰਨੇ ਹੈ ਇੱਥੇ ਆ ਜਾਓ।
ਕੋਸ਼ਿਸ਼ ਕਰਾਂਗੇ ਜੇਕਰ ਦੁਬਾਰਾ ਵਿਧਾਇਕ ਸਾਹਿਬ ਨਾਲ ਗੱਲਬਾਤ ਹੁੰਦੀ ਤਾਂ ਪੁੱਛਾਂਗੇ ਜ਼ਰੂਰ ਜਿਹੜਾ ਇਹ ਮਸਲਾ ਵਾ ਕਿ ਕੀ ਮਸਲਾ ਹੈ ਤੇ ਸਾਰਾ ਕਿਸ ਤਰੀਕੇ ਨਾਲ ਜਿਹੜਾ ਤੁਸੀਂ ਇਸ ਨੂੰ ਦੇਖ ਰਹੇ ਹੋ। ਪਰ ਦੂਜੇ ਪਾਸੇ ਜੇ ਦੇਖਿਆ ਜਾਵੇ ਤਾਂ ਕਿਸਾਨ ਯੂਨੀਅਨ ਦੇ ਜਿਹੜਾ ਬਿਲਕੁਲ ਵੀ ਉਹਨਾਂ ਨੇ ਉਹਨਾਂ ਦੇ ਜਿਹੜੇ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਤਾਂ ਜਿਹੜਾ ਇਹ ਇੱਕ ਪਾਸੇ ਸਾਫ਼ ਤੌਰ ਤੇ ਦੱਸ ਰਿਹਾ ਕਿ ਜਿਹੜਾ ਇਕੱਠ ਕਿਸਾਨ ਯੂਨੀਅਨ ਵੱਲੋਂ ਕੀਤਾ ਗਿਆ ਸੀਗਾ ਜਾਂ ਪਿੰਡ ਦੇ ਲੋਕਾਂ ਵੱਲੋਂ ਕੀਤਾ ਗਿਆ ਸੀਗਾ, ਤਾਂ ਉਸ ਇਕੱਠ ਦਾ ਕੋਈ ਜਵਾਬ ਨਹੀਂ ਦਿੱਤਾ ਤੇ ਇਹ ਗੱਲ ਕਹੀ ਗਈ ਆ ਕਿ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਿ ਇੱਥੇ ਜਿਹੜਾ ਸਾਡਾ ਕੋਈ ਰੌਲਾ ਨਹੀਂ ਕਿਸੇ ਨਾਲ, ਤੇ ਜਿਹੜਾ ਆਪਦਾ ਉਹਨਾਂ ਨੇ ਉਸ ਜਗ੍ਹਾ ਦੇ ਉੱਪਰ ਪਹੁੰਚੇ ਨੇ ਤੇ ਆਪਦਾ ਜਿਹੜਾ ਭਾਸ਼ਣ ਦੇਣ ਦੀ ਜਿਹੜਾ ਸ਼ੁਰੂਆਤ ਕਰਨ ਲੱਗੇ ਨੇ। ਤੇ ਉਹ ਤਸਵੀਰਾਂ ਤੁਹਾਨੂੰ ਉੱਥੋਂ ਦਿਖਾ ਰਹੇ ਹਾਂ ਜਿਸ ਜਗ੍ਹਾ ਦੇ ਉੱਪਰ ਜਿਹੜਾ ਪ੍ਰੋਗਰਾਮ ਵਿਧਾਇਕ ਸਾਹਿਬ ਦਾ ਹੋ ਰਿਹਾ, ਪਿੰਡ ਵੈਰੋਕੇ ਦੇ ਵਿੱਚ ਜਿਹੜਾ ਪ੍ਰੋਗਰਾਮ ਹੋ ਰਿਹਾ, ਤਾਂ ਉਸ ਦੇ ਸਬੰਧ ਦੇ ਵਿੱਚ ਜਿਹੜਾ ਕਿਸਾਨ ਯੂਨੀਅਨ ਵੱਲੋਂ ਇਸ ਪ੍ਰੋਗਰਾਮ ਨੂੰ ਰੋਕਣ ਦੇ ਲਈ ਤੇ ਵਿਧਾਇਕ ਸਾਹਿਬ ਦਾ ਘਿਰਾਓ ਕਰਨ ਦੇ ਲਈ ਇਕੱਠ ਕੀਤਾ ਗਿਆ ਸੀ, ਤਾਂ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਗ੍ਰਿਫਤਾਰ ਵੀ ਕੀਤਾ ਗਿਆ। ਤੇ ਵਿਧਾਇਕ ਸਾਹਿਬ ਵੱਲੋਂ ਜਿਹੜਾ ਅੱਜ ਆਪਣਾ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਤੇ ਸਵਾਲ ਪੁੱਛਿਆ ਸੀਗਾ ਕਿ ਕਾਰਨ ਕੀ ਬਣੇ ਨੇ ਜਿਹੜਾ ਇਹ ਰੌਲਾ ਇੰਨਾ ਰੱਪਾ ਪੈ ਰਿਹਾ, ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਕੋਈ ਰੌਲਾ ਰੱਪਾ ਨਹੀਂ ਪੈ ਰਿਹਾ, ਤੁਸੀਂ ਝੂਠ ਨਾ ਬੋਲੋ। ਤੇ ਇਹ ਵੈਰੋਕੇ ਦੀਆਂ ਤਸਵੀਰਾਂ ਦਿਖਾਈਆਂ ਤੁਹਾਨੂੰ ਤੇ ਦੁਬਾਰਾ ਲਾਈਵ ਹੋਵਾਂਗੇ ਇਸ ਹੋਰ ਜਾਣਕਾਰੀ ਲੈ ਕੇ। ਉਦੋਂ ਤੱਕ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।